ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਦੇ ਵਿੱਚ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦਬਾ ਲੈਣ ਤਾਂ ਜੋ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਆਪਾਂ ਅੱਜ ਕਰਾਂਗੇ ਗੱਲ ਝੋਨੇ ਦੀ ਪਨੀਰੀ ਦੇ ਬਾਰੇ। ਇਹ ਜਿਹੜੇ ਤੁਸੀਂ ਕਿਸਾਨ ਵੀਰੋ ਵੇਖ ਰਹੇ ਹੋ, ਇਹ ਪੂਸਾ ਚੁਤਾਲੀ ਦੀ ਜਿਹੜੀ ਪਨੀਰੀ ਆਪਣੀ ਲਾਈ ਹੋਈ ਹੈਗੀ। ਤੇ ਇਹ ਕਿਸਾਨ ਵੀਰੋ ਜਿਹੜਾ ਆਪਣਾ ਹਲਕੀ ਤੇ ਰੇਤੇ ਵਾਲਾ ਵਾਹਣ ਹੈ, ਉੱਥੇ ਥੋੜ੍ਹਾ ਜਿਹਾ ਜਿਹੜਾ ਪਾਣੀ ਹੈ ਘੱਟ ਖੜ੍ਹਦਾ ਹੈ, ਛੇਤੀ ਜੀਰ ਜਾਂਦਾ ਹੈਗਾ। ਤੇ ਇਸ ਕਰਕੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਆਹ ਪਨੀਰੀ ਆ ਜਿਹੜੀ ਇਹ ਮੱਚ ਰਹੀ ਹੈਗੀ ਤੇ ਕਿਤੇ ਕਿਤੇ ਵਧੀਆ ਆਹ ਵੇਖ ਸਕਦੇ ਹੋ, ਤੇ ਵਿੱਚ ਵਿੱਚ ਇਹ ਮੱਚਣੀ ਸਟਾਰਟ ਹੋ ਗਈ। ਕਿਸਾਨ ਭਰਾਵੋ, ਜੇ ਆਪਾਂ ਅਸਲ ਇਹਦੀ ਗੱਲ ਕਰੀਏ, ਦੋ ਤਿੰਨ ਕਾਰਨ ਹੋ ਸਕਦੇ ਨੇ ਇਹਦੇ ਮੱਚਣ ਦੇ। ਇੱਕ ਤਾਂ ਕਿਸਾਨ ਭਰਾਵੋ ਹੀਟ ਵੇ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਜਿਹੜੇ ਆਪਣੇ ਆਲੇ ਦੁਆਲੇ ਆਪਾਂ ਵਾਹਣ ਖੁੱਲ੍ਹਾ ਵਾਹ ਕੇ ਛੱਡ ਦਿੰਦੇ ਹਾਂ, ਉਹਦਾ ਜਿਹੜਾ ਰੇਤਾ ਹੈ ਉਹ ਜਾਂ ਤਪ ਜਾਂਦਾ ਹੈਗਾ, ਉੱਧਰੋਂ ਤੇਜ਼ ਹਵਾ ਚੱਲਦੀ ਹੈ, ਉੜ ਕੇ ਇਹਦੇ ਪੱਤਿਆਂ 'ਤੇ ਪੈਂਦਾ ਤੇ ਉਹ ਜਿਹੜੇ ਪੱਤੇ ਨੇ ਉਹ ਮੱਚਣੇ ਸਟਾਰਟ ਹੋ ਜਾਂਦੇ ਨੇ। ਇਸ ਕਰਕੇ ਜਿਹੜਾ ਥੋੜ੍ਹਾ ਆਲੇ ਦੁਆਲੇ ਥੋੜ੍ਹਾ ਜਿਹਾ ਵਾਹਣ ਨੂੰ ਪਾਣੀ ਲਾ ਕੇ ਰੱਖੋ ਤਾਂ ਕਿ ਉਹ ਜਿਹੜੀ ਹਵਾ ਨਾਲ ਰੇਤਾ ਉੱਡਦਾ ਉਹ ਇਹਦੇ ਪਨੀਰੀ ਦੇ ਉੱਤੇ ਨਾ ਪੈ ਸਕੇ। ਸੋ ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਵੀ ਉਹੀ ਹਾਲ ਹੀ ਲਈ ਹੈ ਪਨੀਰੀ ਆ ਜਿਹੜੀ, ਤੇ ਚਿੱਟੇ ਜਿਹੇ ਪੱਤੇ ਤੇ ਵਿੱਚ ਜਿਹੜੇ ਪੌਦੇ ਨੇ ਉਹ ਇਹਦੇ ਮਰਨੇ ਸਟਾਰਟ ਹੋ ਗਏ। ਤੇ ਦੂਜੀ ਗੱਲ ਕਿਸਾਨ ਭਰਾਵੋ ਕਰਦੇ ਹਾਂ ਵੀ ਆਪਣਾ ਜਿਹੜਾ ਰੇਤੇ ਦਾ ਵਾਹਣ ਹੈ, ਹਲਕੀ ਜ਼ਮੀਨ ਹੈ ਤੇ ਇਹਦੇ ਵਿੱਚ ਲੋਹੇ ਦੀ ਘਾਟ ਵੀ ਮੈਨੂੰ ਲੱਗ ਰਹੀ ਹੈ ਵੀ ਨਜ਼ਰ ਆ ਰਹੀ ਹੈ ਜਿਵੇਂ ਇਸ ਤਰ੍ਹਾਂ, ਕਿਉਂਕਿ ਬੂਟੇ ਦੇ ਉੱਤੋਂ ਪੱਤੇ ਪੀਲੇ ਜਿਹੇ ਹੋ ਕੇ ਤੇ ਬੂਟੇ ਦੀ ਜਿਹੜਾ ਜੜ ਬਿਲਕੁਲ ਹੇਠਾਂ ਠੀਕ ਹੈ ਤੇ ਉੱਤੋਂ ਇਹ ਖਤਮ ਜਿਹਾ ਹੋ ਗਿਆ। ਤੇ ਲੋਹੇ ਦੀ ਘਾਟ ਦੇ ਵਾਸਤੇ ਜੇ ਆਪਾਂ ਇਹਦੇ ਵਿੱਚ ਦੋ ਤਿੰਨ ਸਪਰੇਹਾਂ ਲੋਹੇ ਦੀਆਂ ਵੀ ਕਰ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਵੀ ਜਿਹਨੂੰ ਆਪਾਂ ਆਇਰਨ ਇਹਦੀ ਸਪਰੇਅ ਹੈ ਜਿਹੜੀ ਆਪਾਂ ਕਰਨੀ ਹੈਗੀ। ਸੇ ਤੁਹਾਡਾ ਜਿੰਨਾ ਕੁ ਵਾਹਣ ਹੈ, ਵਿੱਘਾ ਪਨੀਰੀ ਹੈ, ਅੱਧ ਵਿੱਘਾ ਪਨੀਰੀ ਹੈ, ਉਸ ਹਿਸਾਬ ਦੇ ਨਾਲ ਜੇ ਆਪਾਂ ਇਹ ਇੱਕ ਕਿਲੋ ਦੀ ਪੈਕਿੰਗ ਹੈ ਤੇ ਇਹਦੀਆਂ ਪੰਜ ਢੋਲੀਆਂ ਆਪਾਂ ਕਿੱਲੇ 'ਤੇ ਲਾਉਂਦੇ ਹੁੰਦੇ ਹੈਗੇ। ਜੇ ਤੁਹਾਡੀ ਵਿੱਘਾ ਹੈ ਤਾਂ ਇੱਕ ਢੋਲੀ ਪੰਦਰਾਂ ਲੀਟਰ ਪੰਪ ਦੇ ਵਿੱਚ ਪਾ ਕੇ ਇੱਕ ਲੀਟਰ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਦੋ ਤੋਂ ਤਿੰਨ ਸਪਰੇਹਾਂ ਇਹਦੀਆਂ ਲਾਜ਼ਮੀ ਕਰੋ। ਤੇ ਬਾਕੀ ਜਿਹੜੀ ਉਹ ਆਲੇ ਦੁਆਲੇ ਮੈਂ ਮਿੱਟੀ ਵਾਲੀ ਗੱਲ ਹੈ, ਉਹਨੂੰ ਵੀ ਪਾਣੀ ਲੱਕ ਲਾ ਕੇ ਰੱਖੋ ਤਾਂ ਜੋ ਮਿੱਟੀ ਉੜ ਕੇ ਉੱਤੇ ਨਾ ਪਵੇ। ਜੇ ਆਪਾਂ ਇਹਦਾ ਸਮੇਂ ਸਿਰ ਇਲਾਜ ਨਹੀਂ ਕਰਾਂਗੇ ਤਾਂ ਆਪਣੀ ਜਿਹੜੀ ਪਨੀਰੀ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਹੈਗਾ। ਸੋ ਇੰਨੀਆਂ ਕੁ ਬੇਨਤੀਆਂ ਨੇ ਜੀ, ਧੰਨਵਾਦ।